ਦੱਸ ਦਈਏ, ਅਸੀਂ ਡੇਰਾ ਬਾਬਾ ਨਾਨਕ ਦੇ ਰਮਦਾਸ ਦੇ ਵਿੱਚ ਮੌਜੂਦ ਆ। ਰਮਦਾਸ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ। ਹਾਲੇ ਵੀ ਜਿਹੜੇ ਪਾਣੀ ਇਹ ਪਿੰਡਾਂ ਦੇ ਵਿੱਚ ਭਰਿਆ ਦਿਖਾਈ ਦੇ ਰਿਹਾ ਹੈ। ਬਹੁਤ ਬੁਰੇ ਹਾਲਾਤਾਂ ਦੇ ਵਿੱਚ ਇਹ ਪਿੰਡਾਂ ਦੇ ਹਾਲਾਤ ਜਿਹੜੇ ਨਜ਼ਰ ਆ ਰਹੇ ਨੇ। ਪਰ ਦੂਸਰੇ ਪਾਸੇ ਜੇਕਰ ਗੱਲ ਕਰੀਏ, ਇਹ ਗੁਰੂ ਦੇ ਸਿੰਘ ਨੇ, ਤੁਸੀਂ ਦੇਖ ਸਕਦੇ ਹੋ, ਲਗਾਤਾਰ ਇਹ ਕਮੀ ਨਹੀਂ ਆਉਣ ਦੇ ਰਹੇ ਕਿਸੇ ਵੀ ਚੀਜ਼ ਦੀ। ਰਸਦ ਜਿਹੜੀ ਮੌਕੇ ਮੌਕੇ ਤੇ ਜਿਹੜੀ ਇੱਥੇ ਪਹੁੰਚ ਰਹੀ ਹੈ। ਕੋਈ ਮੈਂ ਇੱਥੇ ਲੰਬਾ ਸਮਾਂ ਮੈਨੂੰ ਇੱਥੇ ਹੋ ਗਿਆ ਪਹੁੰਚੇ ਹੋਏ ਨੂੰ, ਪਰ ਇੱਥੇ ਮੈਂ ਉਹ ਕੋਈ ਇੰਨਾ ਅਜਿਹਾ ਸਮਾਂ ਨਹੀਂ ਦੇਖਿਆ ਜਿਹੜੇ ਸਮੇਂ ਦੇ ਵਿੱਚ ਇੱਥੇ ਕੋਈ ਰਸਦ ਦੀ ਟਰਾਲੀ ਨਾ ਆਈ ਹੋਵੇ। ਇੱਧਰੋਂ ਆ ਰਹੀਆਂ ਨੇ, ਦੂਸਰੇ ਪਾਸੇ ਉਹ ਜਾ ਰਹੀਆਂ ਨੇ। ਮਤਲਬ ਕਹਿਣ ਦਾ ਭਾਵ ਹਰ ਪਾਸੇ ਜਿਹੜੀ ਸੰਗਤ ਸੇਵਾ ਲਈ ਜਿਹੜੀ ਹਾਜ਼ਰ ਹੈ। ਤੁਸੀਂ ਦੇਖ ਸਕਦੇ ਹੋ ਗੁਰੂ ਦੇ ਸਿੰਘ ਜਿਹੜੇ ਨੌਜਵਾਨ ਨੇ, ਇਹ ਵੀ ਇੱਥੇ ਪਹੁੰਚੇ ਹੋਏ ਨੇ। ਦੂਸਰੇ ਪਾਸੇ ਤਸਵੀਰਾਂ ਜਿਹੜੀਆਂ, ਇਹ ਲੋਕ ਲਗਾਤਾਰ ਸੇਵਾ ਕਰਨ ਲਈ ਦੂਰ ਦੂਰ ਤੋਂ ਪਹੁੰਚ ਰਹੇ ਨੇ। ਸੋ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨਾਲ ਨਾਲ ਦੀ ਸਾਂਝੀ ਕਰ ਰਹੇ ਹਾਂ, ਜੋ ਨਾਲ ਨਾਲ ਦੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪਰ ਪਾਣੀ ਦੇ ਨਾਲ ਲੋਕਾਂ ਦਾ ਜਿਹੜਾ ਜਨਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ ਹੋਇਆ ਹੈ। ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਇਹਨਾਂ ਪਿੰਡਾਂ ਦੀਆਂ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਸੇਵਾ ਦੀ ਕੋਈ ਕਮੀ ਨਹੀਂ ਹੈ, ਲੋਕ ਸੇਵਾ ਕਰਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਇਹ ਲਗਾਤਾਰ ਵੱਖ-ਵੱਖ ਸੂਬਿਆਂ ਤੋਂ ਇੱਥੇ ਜਿਹੜਾ ਭਾਈਚਾਰਾ ਇਸ ਜਗ੍ਹਾ ਤੇ ਇਹ ਸੇਵਾ ਲਈ ਪਹੁੰਚ ਰਿਹਾ ਹੈ। ਪੰਜਾਬ ਦੇ 1300 ਤੋਂ ਵੱਧ ਪਿੰਡ ਜਿਹੜੇ ਹੜ੍ਹਾਂ ਦੀ ਮਾਰ ਇਸ ਵੇਲੇ ਝੇਲ ਰਹੇ ਨੇ। ਇਸੇ ਨੂੰ ਲੈ ਕੇ ਜੇਕਰ ਰਮਦਾਸ ਦੀ ਗੱਲ ਕਰੀਏ ਤੇ ਹਾਲਾਤ ਇੱਥੇ ਵੀ ਬਹੁਤ ਜ਼ਿਆਦਾ ਮਾੜੇ ਨਜ਼ਰ ਆ ਰਹੇ ਨੇ। ਬਹੁਤ ਹੀ ਜ਼ਿਆਦਾ ਤਸਵੀਰਾਂ ਜਿਹੜੀਆਂ ਕਹਿ ਲਈਏ ਦੇਖਿਆ ਨਹੀਂ ਜਾ ਰਿਹਾ ਲੋਕਾਂ ਦਾ ਦਰਦ। ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਨੇ। ਟਰੈਕਟਰਾਂ ਦੇ ਤੁਸੀਂ ਤਸਵੀਰਾਂ ਦੇਖੀਆਂ, ਟਰੈਕਟਰਾਂ ਤੇ ਵੀ ਲੋਕ ਲਗਾਤਾਰ ਰਸਦ ਟਰਾਲੀਆਂ ਲੈ ਕੇ ਜਿਹੜੇ ਪਿੰਡਾਂ ਦੇ ਵਿੱਚ ਲੋਕਾਂ ਦੀ ਸੇਵਾ ਲਈ ਪਹੁੰਚ ਰਹੇ ਨੇ। ਸੋ ਨਾ ਤਾਂ ਇੱਥੇ ਨੈਟਵਰਕ ਹੈ, ਨਾ ਤਾਂ ਇੱਥੇ ਹੋਰ ਕਹਿ ਲਈਏ ਕਿ ਬਹੁਤ ਔਖਾ ਜਿਹੜਾ ਜੀਵਨ ਇੱਥੇ ਜੀਣਾ ਜਿਹੜਾ ਹੋ ਚੁੱਕਾ ਹੈ। ਸੋ ਸਾਰੇ ਪਾਸੇ ਮੈਂ ਤਸਵੀਰਾਂ ਦਿਖਾ ਦਈਆਂ, ਦੇਖ ਸਕਦੇ ਹੋ ਗੁਰੂ ਸਿੰਘ ਜਿਹੜੇ ਪਹੁੰਚ ਰਹੇ, ਸੇਵਾ ਜਿਹੜੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਲਗਾਤਾਰ। ਅਲੱਗ-ਅਲੱਗ ਜਿਹੜੀਆਂ ਸਮਾਜਿਕ ਸੰਸਥਾਵਾਂ ਵੀ ਇਹਨਾਂ ਥਾਵਾਂ ਤੇ ਪਹੁੰਚੀਆਂ ਹੋਈਆਂ ਨੇ।
ਬਹੁਤ ਮਾੜੀਆਂ ਸਰਕਾਰਾਂ, ਗੱਲ ਕਾਹਦੀ ਆ? ਦੱਸੋ, ਪੁੱਛੋ ਕੀ ਪੁੱਛਦੇ ਜੇ?
ਕੀ ਲੱਗ ਰਿਹਾ, ਸਰਕਾਰ ਦੀ ਨਲਾਇਕੀ ਨਜ਼ਰ ਆ ਰਹੀ ਹੈ? ਪਾਣੀ ਹੱਲੇ ਤੱਕ ਵੀ ਪਾਣੀ ਘਟਿਆ ਨਹੀਂ, ਬਹੁਤ ਜ਼ਿਆਦਾ ਦਿਨ ਹੋ ਗਏ।
ਹੋਰ ਕਿਤੇ ਸਾਡਾ ਥੋੜੀ ਜੀ ਕਰਦਾ ਵੀ ਪਾਣੀ 'ਚ ਰਹੀਏ। ਇਹ ਸਰਕਾਰ ਨੇ ਬੇੜਾ ਗਰਕ ਕੀਤਾ ਜਿਹੜੀ ਅਸੀਂ ਚੁਣੀ ਸੀ। ਉਹਦੇ ਵੇਖ ਲਓ ਹੁਣ ਸਾਰੇ ਡੁੱਬ ਗਏ ਆ, ਬੇੜਾ ਗਰਕ ਹੋ ਗਿਆ, ਕੋਈ ਰਿਹਾ ਨਹੀਂ ਖਾਣ ਨੂੰ ਨਹੀਂ ਕੋਈ ਪੀਣ ਨੂੰ। ਲੋਕ ਸੜਕਾਂ ਤੇ ਤੁਰੇ ਆ, ਜੇ ਉਹ ਆਉਂਦੇ ਆ ਤੇ ਕਿਤੇ ਉਹ ਵਿੱਚ ਪੈਰ ਨਹੀਂ ਪਾਉਂਦੇ ਪਾਣੀ 'ਚ। ਆ ਤਾਂ ਤੁਸੀਂ ਵੇਖੋ ਕਿੱਦਾਂ ਵਿੱਚ ਫਿਰ ਕਿੰਨੀਆਂ ਬਿਮਾਰੀਆਂ ਪੈਦਾ ਹੋਣੀਆਂ, ਕੀ ਕੁਝ ਹੋਣਾ। ਇਹ ਤਾਂ ਬਹੁਤ ਅਜੇ ਪਤਾ ਲੱਗਣਾ ਜਦੋਂ ਪਾਣੀ ਲੱਥ ਗਿਆ। ਇਹ 10 ਸਾਲ ਪੰਜਾਬ ਪਿੱਛੇ ਪੈ ਗਿਆ। ਅੱਗੇ ਕਰੋਨਾ ਮਾਰ ਗਈ ਸਾਡੇ ਵੱਡਿਆਂ ਨੂੰ, 47 ਮਾਰ ਗਈ, ਸਾਡੇ ਪੜਦਾਦੇ ਨੂੰ 88 ਮਾਰ ਗਈ, ਦਾਦੇ ਸਾਡੇ ਨੂੰ 84 ਮਾਰ ਗਈ ਤੇ ਸਾਨੂੰ ਗਾਂਹ ਇਹ ਮਾਰ ਗਿਆ। ਇਹ ਮਾਰਾਂ ਆ।
ਕੀ ਲੱਗ ਰਿਹਾ, ਮੈਨ ਮੇਡ ਹੈ ਜਾਂ ਕੁਦਰਤ ਦਾ ਦੇਖ ਰਹੇ ਹੋ?
ਕੁਦਰਤ ਕਾਹਦੀ ਯਾਰ, ਅੱਗੇ ਨਹੀਂ ਮੀਂਹ ਪਏ? ਅੱਗੇ ਇਹ ਕਿਹੜਾ ਲੋਕਾਂ ਮੀਂਹ ਪਏ ਆ? ਇਹ ਡੁੱਬਿਆ, ਗੱਲ ਕਾਹਦੀ ਆ?
ਇਹ ਮੁੱਖ ਮੰਤਰੀ ਸਾਹਿਬ ਆਏ ਇੱਥੇ?
ਤੇ ਤੁਸੀਂ ਵੇਖਿਆ?
ਨਹੀਂ ਤੇ ਤੁਹਾਨੂੰ ਦਿਖੇ ਮੁੱਖ ਮੰਤਰੀ?
ਪਰ ਹੂਟਰ ਤਾਂ ਵੱਜਦੇ ਆ ਰਹੇ, ਕੋਈ ਮਿਨਿਸਟਰ ਆ ਰਿਹਾ।
ਮੈਂ ਵੀ ਲਾ ਲੈਣਾ ਇੱਥੇ, ਹੂਟਰ ਦੀ ਕਿਹੜੀ ਗੱਲ ਆ? ਚਲੋ ਚੱਲੀਏ।
ਤਸਵੀਰਾਂ ਤੁਸੀਂ ਦੇਖੀਆਂ, ਜਿਹੜੇ ਲੋਕ ਜਿਹੜੇ ਇੱਥੇ ਗੁਰੂ ਦੇ ਸਿੰਘ ਨੇ, ਬਹੁਤ ਹਾਲਾਤ ਮਾੜੇ ਨੇ। ਕਹਿ ਰਹੇ ਨੇ ਸਰਕਾਰਾਂ ਨੇ ਜਿਹੜਾ ਡੋਬਿਆ ਹੋਇਆ ਸਾਰਾ ਕੁਝ, ਸਰਕਾਰਾਂ ਦਾ ਜਿਹੜਾ ਬੇੜਾ ਗਰਕ ਕੀਤਾ ਹੋਇਆ ਉਹ ਹੈ। ਤੇ ਇਹ ਕੁਦਰਤ ਨਹੀਂ ਹੈ, ਇਹ ਕੁਦਰਤ ਨਹੀਂ, ਜਿਹੜੇ ਮੈਨਮੇਡ ਜਿਹੜੇ ਇਹ ਜਿਹੜੇ ਹੜ੍ਹ ਆਏ ਨੇ। ਸੋ ਤਸਵੀਰਾਂ ਤੁਸੀਂ ਦੇਖੀਆਂ, ਬਹੁਤ ਹੀ ਜ਼ਿਆਦਾ ਇਹ ਮਾੜੇ ਹਾਲਾਤਾਂ ਦੇ ਵਿੱਚ ਇਹ ਪਿੰਡ ਨੇ। ਮੈਂ ਨਾਲ ਨਾਲ ਦੀ ਦਿਖਾਵਾਂਗਾ। ਇਸ ਪਾਸੇ ਦੇਖ ਲਓ, ਕੁਛ ਜਿਹੜਾ ਸਕੂਲ ਹੈ, ਸਕੂਲ ਵੀ ਪਾਣੀ ਦੇ ਵਿੱਚ ਡੁੱਬਿਆ ਹੋਇਆ। ਤੇ ਦੂਸਰੇ ਪਾਸੇ ਜੇ ਤੁਹਾਨੂੰ ਨਜ਼ਰ ਜਿੱਥੇ ਤੱਕ ਪਏਗੀ, ਪਾਣੀ ਤਾਂ ਇੱਥੇ ਘੱਟ ਹੈ, ਇਸ ਤੋਂ ਅੱਗੇ ਬਹੁਤ ਜ਼ਿਆਦਾ ਪਾਣੀ ਜਿਹੜਾ ਨਜ਼ਰ ਆਏਗਾ। ਪਰ ਗੁਰੂ ਦੀਆਂ ਫੌਜਾਂ ਜਿਹੜੀਆਂ ਚੜ੍ਹਦੀ ਕਲਾ ਦੇ ਵਿੱਚ ਨੇ, ਦੇਖ ਸਕਦੇ ਹੋ ਤੁਸੀਂ। ਫਿਰ ਵੀ ਜਿਹੜਾ ਪੰਜਾਬ ਜਾਂ ਇਸ ਵਾਰ ਜਿਹੜਾ ਪੰਜਾਬ ਨੇ ਆਪਣਾ, ਪੰਜਾਬੀਆਂ ਨੇ ਆਪਣਾ ਪੰਜਾਬੀਆਂ ਦਾ ਸਾਥ ਦਿੱਤਾ ਹੈ। ਸੋ ਪੂਰੇ ਦੁਨੀਆ ਭਰ ਦੇ ਵਿੱਚ ਜਿਹੜੀਆਂ ਇਸ ਵਾਰ ਤਾਰੀਫਾਂ ਵੀ ਪੰਜਾਬ ਦੀਆਂ ਹੋ ਰਹੀਆਂ ਨੇ, ਚਾਹੇ ਜੇਕਰ ਇਸ ਤਰੀਕੇ ਦਾ ਭਾਈਚਾਰਾ ਹੋਵੇ, ਇਦਾਂ ਦੇ ਇਹ ਪੰਜਾਬੀ ਜਿਸ ਤਰੀਕੇ ਨਾਲ ਇਦਾਂ ਅੱਗੇ ਸਾਹਮਣੇ ਆਏ ਨੇ, ਸਾਡਾ ਜਿਹੜਾ ਕਲਾਕਾਰ ਭਾਈਚਾਰਾ ਹੈ, ਦੂਸਰੇ ਪਾਸੇ ਜੇਕਰ ਗੱਲ ਕਰੀਏ ਹੋਰ ਸਮਾਜਿਕ ਸੰਸਥਾਵਾਂ ਨੇ, ਉਹ ਜਿਸ ਤਰ੍ਹਾਂ ਨਿਕਲ ਕੇ ਸਾਹਮਣੇ ਆਈਆਂ ਨੇ, ਉਸ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਜੇਕਰ ਇਹ ਅਜਿਹੀਆਂ ਸੰਸਥਾਵਾਂ, ਅਜਿਹੇ ਸਾਡੀਆਂ ਸੰਗਤਾਂ ਹੋਣਗੀਆਂ ਤੇ ਸਾਡੇ ਪੰਜਾਬ 'ਚ ਜਿਹੜੀ ਮਰਜ਼ੀ ਆਫਤ ਆਵੇ, ਉਹ ਵੀ ਛੋਟੀ ਤੋਂ ਛੋਟੀ ਨਾ ਸਾਹਮਣੇ ਜਿਹੜੀ ਲੱਗੇਗੀ। ਹਾਲਾਂਕਿ ਪੰਜਾਬ ਦੇ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ, 1300 ਤੋਂ ਵੱਧ ਪਿੰਡ ਹੜ੍ਹਾਂ ਦੀ ਮਾਰ ਹੇਠਾਂ ਨੇ। ਸੋ ਤੁਸੀਂ ਵੀ ਤਸਵੀਰਾਂ ਦੇ ਵਿੱਚ ਦੇਖਿਆ ਕਿ ਕੋਈ ਅਜਿਹਾ ਸਮਾਂ ਹੈ ਜਾਂ ਕੋਈ ਇੱਕ ਅਜਿਹਾ ਮਿੰਟ ਤੁਹਾਨੂੰ ਟਾਈਮ ਮਿਲਿਆ ਜਿਹਦੇ ਵਿੱਚ ਕੋਈ ਗੱਡੀ, ਕੋਈ ਰਸਦ ਦੀ ਜਿਹੜੀ ਇੱਥੇ ਨਾ ਪਹੁੰਚੀ ਹੋਵੇ। ਹਰ ਇੱਕ ਜ਼ਰੂਰੀ ਸਮਾਨ ਜਿਹੜਾ ਲੈ ਕੇ ਇੱਥੇ ਪਹੁੰਚ ਰਹੇ ਨੇ। ਸੋ ਬੱਚੇ ਜਿਹਨਾਂ ਦਾ ਤੁਸੀਂ ਦੇਖ ਸਕਦੇ ਹੋ ਗੱਡੀਆਂ ਜਿਹੜੀਆਂ ਵਾਪਸ ਵੀ ਮੁੜਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਅੱਗੇ ਲੋਕ ਡਰ ਰਹੇ ਨੇ ਕਿ ਗੱਡੀਆਂ ਲੈ ਕੇ ਜਾਣ ਨੂੰ। ਆਹ ਤਸਵੀਰਾਂ ਤੁਸੀਂ ਦੇਖੀਆਂ। ਮੈਂ ਹੁਣ ਕੋਸ਼ਿਸ਼ ਕਰਾਂਗਾ ਕਿਸੇ ਟਰੈਕਟਰ ਵਾਲੇ ਨਾਲ ਅੱਗੇ ਬੈਠ ਕੇ ਅਸੀਂ ਜਾਣ ਦੀ ਕੋਸ਼ਿਸ਼ ਕਰੀਏ। ਜੇ ਕੋਈ ਗੱਡੀ ਆਂਦੀ ਆ ਉਹਦੇ ਨਾਲ ਬੈਠ ਕੇ, ਜਾਂ ਸਾਹਮਣੇ ਟਰਾਲੀ ਆ ਰਹੀ ਹੈ, ਟਰਾਲੀ ਦੇ ਵਿੱਚ ਬੈਠ ਕੇ ਤੁਹਾਨੂੰ ਤਸਵੀਰ ਦਿਖਾਵਾਂਗੇ। ਨਾਲ ਨਾਲ ਚੱਲਦੇ ਹਾਂ ਉਹਨਾਂ ਦੇ ਨਾਲ ਤੇ ਤੁਹਾਨੂੰ ਇਹ ਵੀ ਤਸਵੀਰ ਸਾਂਝੀ ਕਰਾਂਗੇ।